ਯੋ ਵੀਰ ਅੱਜ ਕੀ ਥਾਨੂੰ ਖਬਰ ਸੁਣਾਵਾਂ ਇੱਕ, ਕਹਿ ਵੀ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀ ਜਾਂ ਫਿਰ ਹੋਰ ਜਿਹੜੇ ਟੂਰਿਸਟ ਵੀਜ਼ਾ ਲੈ ਕੇ ਉਰਾ ਆ ਰਹੇ ਨਾ ਕੈਨੇਡੇ ਨੂੰ, ਇਹਨਾਂ ਨੂੰ ਏਅਰਪੋਰਟ ਕੇ ਉੱਪਰ ਰੋਕ ਰਹੇ ਵੀਰ, ਇਹਨਾਂ ਕੀ ਕਰ ਰਹੇ ਪੁੱਛ ਪੜਤਾਲ। ਅਸਥਾਈ ਨਿਵਾਸੀ, ਖਾਸ ਤੌਰ ਪਰ ਜਿਹੜੇ ਅੰਤਰਰਾਸ਼ਟਰੀ ਵਿਦਿਆਰਥੀ ਕੈਨੇਡਾ ਆਣੇ ਵਾਲੇ, ਯੋ ਜਿਹੜੇ ਸੈਲਾਨੀ ਕਹਾਂ ਜਿਨ੍ਹਾਂ ਨੂੰ ਟੂਰਿਸਟ ਵੀਜ਼ੇ ਵਾਲੇ, ਇਹਨਾਂ ਨੂੰ ਹਵਾਈ ਅੱਡਿਆਂ 'ਤੇ ਪਹੁੰਚਣ ਤੇ ਵਿਆਪਕ ਤੌਰ 'ਤੇ ਇਨਕੀ ਪੁੱਛ ਪੜਤਾਲ ਕਰ ਰਹੇ, ਇਹਨਾਂ ਨੂੰ ਪੂਰੀ ਗੱਲਬਾਤ ਕਰਕੇ ਫੇਰ ਛੱਡ ਰਹੇ ਵੀਰ। ਯੋ ਇਸ ਤਰ੍ਹਾਂ ਕੀ ਘਟਨਾ ਨਿਕਲ ਕੇ ਸਾਹਮਣੇ ਆਈ ਔਰ ਇਸ ਤਰ੍ਹਾਂ ਕੀ ਘਟਨਾ CBSA ਕੇ ਅਧਿਕਾਰੀ ਯੋ ਇੱਕ ਵਿਅਕਤੀ ਨੂੰ ਕੈਨੇਡਾ ਹਵਾਈ ਅੱਡੇ 'ਤੇ ਉਤਰਨ ਤੇ ਬਾਅਦ ਕੈਨੇਡਾ ਮਾ ਦਾਖਲ ਹੋਣ ਵਾਸਤੇ ਅਯੋਗ ਸਮਝ ਸਕਾ। ਮਤਲਬ ਉਸਕੀ ਮਰਜ਼ੀ, ਜੇ ਉਸ ਪਾ ਕਾਗਜ਼ ਪੂਰੇ ਹੈ ਨਹੀਂ, ਉਸਨੇ ਦੱਸਿਆ, ਉਸਕੇ ਹਾਲਾਤ ਚੰਗੇ ਨਾ ਲੱਗੇ, ਉਸਕੀ ਗੱਲ ਉਸਕੇ ਨਾ ਪਈ ਪੱਲੇ, ਫੇਰ ਵੀਰ ਉਸਨੂੰ ਮਤਲਬ ਐਂਟਰੀ ਨਹੀਂ ਦੇਣੀ, ਉਸਨੂੰ ਵਾਪਸ ਵੀ ਜਹਾਜ਼ ਚੜ੍ਹਾ ਸਕਾਂ ਵੀਰ। ਔਰ ਹਮੇਸ਼ਾ ਯਾਦ ਰੱਖੋ ਵੀ ਕਿਸੇ ਵਿਦੇਸ਼ੀ ਨਾਗਰਿਕ ਕੇ ਪਾਸਪੋਰਟ ਪਾ ਵੀਜ਼ਾ, ਜੇ ਉਸਕੇ ਮੋਹਰ ਲੱਗ ਗਈ ਨਾ, ਪਾਸਪੋਰਟ ਸਟਿੱਕਰ ਲੱਗ ਗਿਆ, ਇਸਕਾ ਮਤਲਬ ਯੋ ਨਹੀਂ ਵੀ ਥਾਮ ਕੈਨੇਡਾ ਪੱਕਾ ਆਵੇਂਗੇ, ਆਵੇਂਗੇ, ਥਾਰਾ 100% ਵੀਜ਼ਾ ਪੱਕਾ ਹੋ ਗਿਆ। ਵੀਜ਼ਾ ਥਾਨੂੰ ਕੈਨੇਡੀਅਨ ਪਾਸਪੋਰਟ ਆਫ ਐਂਟਰੀ ਤੱਕ ਜਾਣ ਕੀ ਇਜਾਜ਼ਤ ਦੇਹਾ, ਪਰ ਦਾਖਲੇ ਕੀ ਆਖਰੀ ਜਿਹੜੀ ਫੈਸਲਾ ਨਾ ਵਾ ਸਰਹੱਦੀ ਜਿਹੜਾ ਸੇਵਾ ਕੇ ਉੱਪਰ ਬੈਠਾ ਯੋ ਇਮੀਗ੍ਰੇਸ਼ਨ ਅਫਸਰ, ਵਾ ਕਰੇਗਾ ਥਾਰੀ ਜਾਂਚ ਪੜਤਾਲ, ਬਾਅਦ ਥਾਨੂੰ ਐਂਟਰੀ ਦਵੇ ਨਾ ਦਵੇ, ਨਹੀਂ ਖੋਟੇ ਸਿੱਕੇ ਕੀ ਤਰ੍ਹਾਂ ਥਾਨੂੰ ਵਾਪਸ ਵੀ ਭੇਜ ਸਕਾ। ਔਰ ਕਿਸੇ ਵੀ ਬੰਦੇ ਗੈਲ ਵੀਰ ਯੋ ਕਹਿ ਰਹੇ ਸਵਾਲ ਜਵਾਬ ਵਾ ਕਰ ਸਕਾ, ਉਸ ਪਾ ਪ੍ਰਮਾਣਿਤ ਸਬੂਤ ਹੋਣੇ ਦੀ ਲੋੜ। ਕੈਨੇਡਾ ਮਾ ਦਾਖਲ ਹੋਣ ਤੇ ਪਹਿਲਾਂ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਪਵਾ, ਯੋ ਕਹਿ ਲਓ ਵੀ ਦਸਤਾਵੇਜ਼ ਕਿਹੜੇ ਥਾਨੂੰ, ਕਿਹੜੀ ਚੀਜ਼ਾਂ ਯਾਤਰੀ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਅੱਡੇ 'ਪਾ ਕਿਹੜੀ ਚੀਜ਼ ਦਿਖਾਣੀ ਪਵੇਗੀ, ਉਹ ਸਾਰੀ ਗੱਲ ਅੱਜ ਮੈਂ ਤੁਹਾਨੂੰ ਦੱਸਣੇ ਦੀ ਕੋਸ਼ਿਸ਼ ਕਰਾਂਗਾ। ਮਤਲਬ ਵਿਜ਼ਟਰ ਵੀਜ਼ਾ ਧਾਰਕ ਜਿਹੜੇ, ਇਹਨਾਂ ਨੂੰ, ਨਾਬਾਲਗ ਬੱਚਿਆਂ ਨੂੰ ਇਹਨਾਂ ਨੂੰ ਕਿਆ ਲੋੜ, ਅੰਤਰਰਾਸ਼ਟਰੀ ਵਿਦਿਆਰਥੀਆਂ ਕੀ ਕਿਆ ਲੋੜ, ਸਟੱਡੀ ਵੀਜ਼ਾ ਮਨਜ਼ੂਰੀ ਤੇ ਬਾਅਦ ਆਪਣਾ ਯੋ DLI ਯੋ ਬਣਦਾ, ਇਸਕਾ ਕਿਆ ਹੱਲ ਹੋਵੇਗਾ, ਕੀ ਹੋਵੇਗਾ, ਅੰਤਰਰਾਸ਼ਟਰੀ ਵਿਦਿਆਰਥੀ ਆਪਣਾ ਅਧਿਐਨ ਪ੍ਰੋਗਰਾਮ ਸ਼ੁਰੂ ਕਰਨ ਤੇ ਪਹਿਲਾਂ ਜਲਦੀ ਕੈਨੇਡਾ ਪਹੁੰਚ ਸਕਾ ਜਾਂ ਨਹੀਂ ਪਹੁੰਚ ਸਕਾ, ਵਿਜ਼ਟਰ ਵੀਜ਼ਾ, ਯੋ ਜਿਹੜੇ ਬੰਦੇ ਵਿਜ਼ਟਰ ਵੀਜ਼ੇ ਪਾ ਆਵਾਂ, ਆਪਣੇ ਪਰਿਵਾਰਕ ਮੈਂਬਰ ਦੋਸਤਾਂ ਨੂੰ ਮਿਲਣ ਵਾਸਤੇ ਕੈਨੇਡਾ ਆ ਰਹੇ, ਵਿਜ਼ਟਰ ਵੀਜ਼ਾ, ਮਤਲਬ ਯੋ ਸਾਰੀ ਚੀਜ਼ਾਂ ਇਹਨਾਂ ਕੀ ਪੁੱਛ ਪੜਤਾਲ ਉਰਾ ਇਬ ਕਰਨ ਲੱਗ ਗਏ। ਸਭ ਤੇ ਪਹਿਲਾਂ ਤਾਂ ਬੰਦੇ ਪਾ ਇੱਕ ਪਾਸਪੋਰਟ ਹੋਣਾ ਬੜਾ ਜ਼ਰੂਰੀ, ਉਸਕੀ ਸਿਹਤ ਬਹੁਤ ਵਧੀਆ ਹੋਣੀ ਚਾਹੀਦੀ। ਔਰ ਇਮੀਗ੍ਰੇਸ਼ਨ ਅਧਿਕਾਰੀ, ਮਤਲਬ ਅਪਰਾਧਿਕ ਗਤੀਵਿਧੀਆਂ ਨਾਲ ਸੰਬੰਧਿਤ ਕੋਈ ਕੇਸ ਨਹੀਂ ਥਾਰੇ ਪਾ ਹੋਣਾ ਚਾਹੀਦਾ ਵੀਰ। ਊਈਂ ਨਾ ਪਤਾ ਲੱਗੇ ਵੀ ਥਾ ਭੋਲਿਆ ਸਿਰ ਪਾੜ ਕਾ ਥਮ ਭੋਲਿਆ ਇਸ ਤਰ੍ਹਾਂ ਕਰਕੇ ਆ ਗਏ, ਨੋ।
ਔਰ ਇੱਕ ਸਰਹੱਦੀ ਅਧਿਕਾਰੀ ਨੂੰ ਸਾਬਤ ਕਰਨਾ ਪਵੇਗਾ ਵੀ ਥਮ ਆਪਣੇ ਮੂਲ ਦੇਸ਼ ਗੈਲ ਸੰਬੰਧਿਤ ਔਰ ਜਿਸ ਤਰ੍ਹਾਂ ਮਤਲਬ ਨੌਕਰੀ, ਰਿਹਾਇਸ਼, ਵਿੱਤੀ ਸੰਪਤੀ, ਪਰਿਵਾਰ, ਬਾਰਡਰ ਅਫਸਰ ਨੂੰ ਯਕੀਨ ਦਿਵਾਉਣਾ ਪਵੇਗਾ ਸਵਾਲਾਂ ਕੇ ਜਵਾਬ ਕੇ ਉੱਪਰ। ਔਰ ਫੇਰ ਜਾਗਾ ਕੈਨੇਡਾ ਕਾ ਜਿਹੜਾ ਅਫਸਰ ਵਾ, ਉਸਕੇ ਮੂਡ ਕੇ ਉੱਪਰ ਵੀ ਥਾਰੇ ਲਾਣੀ ਯੋ ਮੋਹਰ ਜਾਂ ਨਹੀਂ ਲਾਣੀ, ਸੁਨਿਸ਼ਚਿਤ ਕਰਨਾ ਪਵੇਗਾ। ਆਪਣੀ ਰਿਹਾਇਸ਼ ਦਿਖਾਣੀ ਪਵੇਗੀ, ਕਿੱਥਾ ਰਹਿਣਾ, ਕਿਸਕੇ ਘਰਾਂ ਰਹਿਣਾ, ਉਸਕਾ ਟੈਲੀਫੋਨ, ਪੈਸੇ ਵੀ ਹੈਂ ਥਾਰੇ ਕੇ ਨੰਗ ਮਲੰਗ ਆ ਗਏ, ਉੱਠ ਕਾ ਮੂੰਹ ਚੱਕ ਕਾ ਨੋ, ਦੋਸਤ ਕਿਹੜੇ ਪਰ ਰਹਿਣਾ, ਹੋਟਲ ਕਿਹੜੇ ਮਾ ਰੁਕਣਾ, ਉਸਕਾ ਸਾਰਾ ਹਿਸਾਬ ਕਿਤਾਬ ਦਿਖਾਣਾ ਪਵੇਗਾ ਥਾਨੂੰ। ਔਰ ਮਤਲਬ ਕਹਿ ਲਓ ਵੀ ਜਿਸ ਤਰ੍ਹਾਂ ਬੰਦੇ ਕੰਪਨੀ ਗੈਲ ਆਏ, ਕੰਪਨੀ ਕਾ ਸਾਰਾ ਹਿਸਾਬ ਕਿਤਾਬ ਦਿਖਾਣਾ ਵੀ ਕਿਹੜੀ ਕੰਪਨੀ, ਕੈਨੇਡਾ ਮਾ ਆਣੇ ਕਾ ਸੱਦਾ ਕਿਸਨੇ ਦਿਆ, ਇਨਵੀਟੇਸ਼ਨ ਲੈਟਰ, ਬਾਰਡਰ ਸਰਵਿਸ ਅਫਸਰ ਇਸ ਚੀਜ਼ ਕੀ ਜਾਂਚ ਕਰ ਸਕਾ। ਨਾਬਾਲਗ ਬੱਚਿਆਂ ਕੇ ਮਾਮਲੇ ਮਾ ਜਿਹੜੇ ਮਤਲਬ ਨਾਬਾਲਗ ਬੱਚੇ ਮਹਿਮਾਨਾਂ ਨੂੰ ਜਿਹੜੇ ਜ਼ਿਆਦਾ ਦਸਤਾਵੇਜ਼ ਦਿਖਾਣੇ ਪੈ ਸਕਣ। ਜੇਕਰ 18 ਸਾਲ ਤੇ ਘੱਟ ਉਮਰ ਕਾ ਨਾਬਾਲਗ ਬੱਚਾ ਥਾਰੇ ਗੈਲ ਯਾਤਰਾ ਕਰ ਰਿਹਾ, ਜੇਕਰ ਬੱਚਾ ਸਿਰਫ ਇੱਕ ਮਾਤਾ ਜਾਂ ਪਿਤਾ ਗੈਲ ਯਾਤਰਾ ਕਰ ਰਿਹਾ, ਮਹਿਮਾਨ ਅਧਿਕਾਰੀ ਨੂੰ ਪੱਤਰ ਦਿਖਾਣੇ ਕੀ ਲੋੜ ਪਵੇਗੀ ਵੀ ਉਹ ਕਿਸਕਾ ਛੋਕਰਾ, ਕਿਸ ਤਰ੍ਹਾਂ, ਹਸਤਾਖਰਾਂ ਕੀ ਲੋੜ ਪਵੇਗੀ, ਪਾਸਪੋਰਟ, ਰਾਸ਼ਟਰੀ ਪਹਿਚਾਣ ਪੱਤਰ, ਫੋਟੋ ਕਾਪੀ ਗੈਲ ਯਾਤਰਾ ਕਰਨੀ ਪਵੇਗੀ। ਮਾਤਾ ਪਿਤਾ ਕਾ ਪਤਾ, ਸੰਪਰਕ ਨੰਬਰ ਥਾਰੇ ਪਾ ਹੋਣਾ ਬੜਾ ਜ਼ਰੂਰੀ। ਔਰ ਜੇਕਰ ਕੋਈ ਨਾਬਾਲਗ ਬੱਚਾ ਕੱਲਾ ਯਾਤਰਾ ਕਰ ਰਿਹਾ, ਫਿਰ ਉਸਕੇ ਮਾਪੇ, ਉਸਕਾ ਮੰਮੀ ਡੈਡੀ, ਕਾਨੂੰਨੀ ਸਰਪ੍ਰਸਤ, ਦੋਵੇਂ ਅਧਿਕਾਰਕ ਪੱਤਰਾਂ ਕੀ ਲੋੜ ਹੋਊਗੀ, ਤੂੰ ਕਿੱਥਾ ਆ ਗਿਆ, ਮੂੰਹ ਚੱਕ ਕਾ, ਇਸ ਤਰ੍ਹਾਂ ਕਿਸ ਤਰ੍ਹਾਂ ਆ ਗਿਆ ਤੂੰ। ਔਰ ਜਿਸਕੇ ਵਿੱਚ ਮਾ ਯੋ ਵੇਰਵੇ ਜਿਹੜੇ ਦੱਸੇ ਕੈਨੇਡਾ ਕੇ ਵਿੱਚ ਬਾਲਕ ਨਾਮ ਪਾ, ਯੋ ਪਤਾ, ਸੰਪਰਕ ਨੰਬਰ, ਬੱਚੇ ਕੀ ਦੇਖਭਾਲ ਕੌਣ ਕਰੇਗਾ, ਉਰੇ ਲਿਆ ਕਾ ਨਿਆਣਾ ਛੱਡ ਦਿਆ, ਫਿਰ ਕੌਣ ਜ਼ਿੰਮੇਵਾਰ ਹੈ? ਔਰ ਜੇ ਮਾਤਾ ਪਿਤਾ ਤਲਾਕਸ਼ੁਦਾ, ਵੱਖ ਵੱਖ ਰਹਾਂ, ਫਿਰ ਉਹਨਾਂ ਕੀ ਕਾਨੂੰਨੀ ਹਿਰਾਸਤ ਕੇ ਦਸਤਾਵੇਜ਼ ਤੁਹਾਨੂੰ ਦਿਖਾਣੇ ਪਵੇਂਗੇ ਵੀ ਮੰਮੀ ਪਰ ਰਹਿ ਰਿਹਾ ਕਿ ਪਾਪੇ ਪਰ ਰਹਿ ਰਿਹਾ। ਔਰ ਇੱਕ ਗੈਰ ਨਿਰਭਰ ਮਾਤਾ ਪਿਤਾ ਬੱਚੇ ਨੂੰ ਲੈ ਕੇ ਜਾ ਰਹੇ ਔਰ ਉਨਕੀ ਕਾਨੂੰਨੀ ਹਿਰਾਸਤ, ਬੱਚੇ ਦੇ ਮਾਂ ਪਿਓ ਕੀ ਵੀ ਅਧਿਕਾਰ ਕੀ ਸਫਾਈ ਕੀ ਕੌਣ ਰੱਖ ਸਕਾ ਇਸ ਨੂੰ। ਅੰਤਰਰਾਸ਼ਟਰੀ ਵਿਦਿਆਰਥੀ ਕੇ ਵਿੱਚ ਮਾ CBSA ਅਫਸਰ ਦੁਆਰਾ ਪੁੱਛੇ ਗਏ ਸਵਾਲਾਂ ਮਾ ਵਿਅਕਤੀ ਦਰ ਵਿਅਕਤੀ ਵੱਖੋ ਵੱਖਰੇ ਹੋਵਾਂ। ਇਸ ਹਵਾਈ ਅੱਡੇ ਪਰ ਸਵਾਲ ਪੁੱਛेंगे, ਕਮਜ਼ੋਰ ਕਰੇਂਗੇ ਥਾਨੂੰ ਗੱਲਾਂ ਬਾਤਾਂ, ਕਿਹੜੇ ਗੈਲ ਆਇਆ, ਕਿਸ ਤਰ੍ਹਾਂ ਆਇਆ, ਕੈਨੇਡਾ ਮਾ ਦਾਖਲ ਹੋਣ ਤੇ ਬੜੀ ਗੱਲਾਂ ਬਾਤਾਂ ਥਾਨੂੰ ਪੁੱਛेंगे, ਥਾਰੇ ਕਾਲਜ ਕਾ, ਕਿਹੜੇ ਕਾਲਜ, ਕਿੱਧਰਲੇ ਪਾਸੇ, ਕਿਸ ਤਰ੍ਹਾਂ, ਇਹ ਉਹ। ਕੈਨੇਡਾ ਮਾ ਦਾਖਲ ਹੋਣ ਤੇ ਪਹਿਲਾਂ ਥਾਨੂੰ ਯੋ ਸ਼ਰਤਾਂ ਪੂਰੀਆਂ ਕਰਨੀਆਂ ਪਵੇਂਗੀਆਂ। ਇੱਕ ਮਤਲਬ ਇੱਕ ਵੈਧ ਯਾਤਰਾ ਦਸਤਾਵੇਜ਼, ਪਾਸਪੋਰਟ, ਥਾਰੇ ਪਰ ਜਾਣ ਪਛਾਣ ਵਾਲਾ ਆਪਣਾ ਪੋਰਟ ਆਫ ਐਂਟਰੀ ਲੈਟਰ ਜੋ ਵੀਜ਼ਾ ਦਫ਼ਤਰ ਥਾਨੂੰ ਭੇਜਿਆ ਥਾ, ਔਰ ਅਧਿਐਨ ਪਰਮਿਟ, ਮਤਲਬ ਜਿਹੜਾ ਵਰਕ ਪਰਮਿਟ, ਸਟੱਡੀ ਪਰਮਿਟ ਥਾਰਾ, ਔਰ ਇਸ ਤੇ ਥਾਨੂੰ ਕਿਹੜੀ ਸੰਸਥਾ ਨੇ ਮਤਲਬ ਯੋ ਪੱਤਰ ਭੇਜਿਆ, ਉਸਕੀ ਕਾਪੀ, ਥਾਰੇ ਉਹ ਹਵਾਲੇ ਹੋਣੇ ਚਾਹੀਦੇ ਪੱਤਰ ਕੇ ਵੀ, ਯੋ ਹੋਰ ਦਸਤਾਵੇਜ਼, ਵੀਜ਼ਾ ਦਫ਼ਤਰ ਨੇ ਥਾਨੂੰ ਹੋਰ ਕਿਆ ਕਿਆ ਦਿਆ, ਇੱਕ ਸਟੱਡੀ ਵੀਜ਼ਾ ਸਟੈਂਪ, ਇਲੈਕਟ੍ਰੋਨਿਕ ਯਾਤਰਾ ਅਧਿਕਾਰ, ਜਿਹਨੂੰ ETA ਕਹਾਂ, ਜਾਂ ਫਿਰ ਇੱਕ ਵੈਧ ਵਿਜ਼ਟਰ ਵੀਜ਼ਾ, ਯੋ RG visa ਹੋਵਾਂ, ਜਿਹੜਾ ਟੂਰਿਸਟ ਵੀਜ਼ਾ ਹੋਵਾਂ ਉਰਾ। ਔਰ ਯੋ ਕਹਿ ਲਓ ਵੀ ਇੱਕ ਵੈਧ ਗ੍ਰੀਨ ਕਾਰਡ, USA ਸਥਿਤ ਬਾਰਬਰ, ਯੋ ਅਧਿਕਾਰਕ ਸਬੂਤ, ਠਹਿਰਨਾ ਕਿੱਥਾ, ਰਕਮ ਕਿਤਨੀ ਥਾਰੇ ਪਾ, ਕਿਹੜੇ ਹੋਟਲ ਮਾ, ਕਿਹੜੇ ਦੋਸਤ ਪਾ, ਕਿਹੜੇ ਪਰਿਵਾਰ ਮਾ ਰੁਕਣਾ ਜਾ ਕਾ, ਇਹ ਸਾਰੀ ਜਾਣਕਾਰੀ ਥਾਰੇ ਪਾ ਹੋਣੀ ਬੜੀ ਜ਼ਰੂਰੀ ਵੀਰ। ਇਮੀਗ੍ਰੇਸ਼ਨ ਜਾਂ ਅਪਰਾਧਿਕ ਗਤੀਵਿਧੀਆਂ ਜਿਹੜੇ ਵਿਸ਼ੇਸ਼ ਧਿਆਨ, ਸਿਹਤ, ਵਧੀਆ ਸਿਹਤ ਇਸ ਇਹ ਹੋਵਾ ਵੀ ਥਾਰੇ ਪਾ ਕੋਈ ਦੋਸ਼ ਤਾਂ ਨੀ ਲੱਗਿਆ ਵਾ। ਯੋ ਸਾਬਤ ਕਰਨਾ ਅਫਸਰ ਨੇ, ਸਵਾਲ ਤੁਹਾਨੂੰ ਕਰਨੇ, ਪੜ੍ਹਾਈ ਪੂਰੀ ਹੋਣ ਤੋਂ ਬਾਅਦ ਕੈਨੇਡਾ ਛੱਡੇਂਗੇ ਜਾਂ ਨਹੀਂ ਛੱਡੇਂਗੇ। ਕਿਸੇ ਇਮੀਗ੍ਰੇਸ਼ਨ ਅਫਸਰ ਨੂੰ ਯਕੀਨ ਦਿਵਾਉਣਾ ਪਵੇਗਾ ਵੀ ਜੱਦੀ ਦੇਸ਼ ਗੈਲ ਸੰਬੰਧ ਕਿਸ ਤਰ੍ਹਾਂ ਦਾ, ਜਿਸ ਮੇਂ ਨੌਕਰੀ, ਘਰ, ਵਿੱਤੀ ਸੰਪਤੀ, ਪਰਿਵਾਰ ਸ਼ਾਮਲ ਹੈ, ਯੋ ਸਾਬਤ ਕਰਨਾ ਪਵੇਗਾ। ਔਰ ਇਸ ਅਧਿਐਨ ਕੇ ਵਿੱਚੋਂ ਅਧਿਕਾਰਕ ਮਿਆਦ ਅੰਤ ਕੈਨੇਡਾ ਕਦ ਛੱਡੇਂਗੇ ਥਾਮ, ਇਸਕੀ ਵੈਧ ਇਮੀਗ੍ਰੇਸ਼ਨ ਮੈਡੀਕਲ ਇਮਤਿਹਾਨ IME ਨਤੀਜਾ ਪ੍ਰਾਪਤ, ਜੇ ਥਾਨੇ ਮਤਲਬ IME ਲੋੜੀਂਦੇ ਦੇਸ਼ ਮਾ ਹੈ ਲੋੜ ਤਾਂ। ਔਰ IME ਪ੍ਰਾਪਤ ਕੀ ਮਿਤੀ, 12 ਮਹੀਨੇ ਕੀ ਮਿਆਦ, ਯੋ ਹੋਣੀ ਬਹੁਤ ਜ਼ਰੂਰੀ ਵੀਰ। ਔਰ ਜੇ ਥਾਨੇ ਕੈਨੇਡਾ ਕੀ ਯਾਤਰਾ ਤੇ ਪਹਿਲਾਂ IME ਕੀ ਮਿਆਦ ਪੁੱਗ ਗਈ, ਫਿਰ ਥਾਨੂੰ ਇੱਕ ਵਾਧੂ ਡਾਕਟਰ ਕਾ ਇਸਕਾ ਲੈਟਰ ਲੈ ਕੇ ਆਣਾ ਪਵੇਗਾ। ਮਤਲਬ ਇਹ ਗੱਲ ਵੀ ਕੜਿੱਚ ਕਰ ਦਾਂਗੇ ਐਤਕੀ ਗੈਲ, ਜਿਹੜਾ ਬੰਦਾ ਚੈਂ ਫੜਾਂ ਕਰਾ ਜਦੇ ਅਗਲੇ ਨੂੰ ਬਿਠਾ ਦਿਆਂ ਦੂਏ ਜਹਾਜ਼ ਮਾ। ਔਰ ਕਈ ਵਾਰ ਤਾਂ ਦੇਖ ਲਓ, ਥਾਰੇ ਕਾਗਜ਼ ਜਹਾਜ਼ ਕੇ ਡਰਾਈਵਰ ਨੂੰ ਫੜਾ ਦਾਂ ਵੀ ਇਹ ਲੈ ਜਾ ਇਸ ਨੂੰ ਗੈਲ, ਸੰਧਾਰਾ ਕਿਹੜਾ ਲੈ ਆਇਆ ਤਾਂ ਉਹ ਚੱਕ ਕਰ। ਇਸ ਤਰ੍ਹਾਂ ਹੋ ਜਾ, ਇਸ ਕਰਕੇ ਤਾਂ ਕਹਿ ਰਿਹਾ ਵੀਰ, ਪੇਪਰ ਪੂਰੇ ਲੈ ਕੇ ਆਓ, ਤਾਂ ਜੋ ਵੀ ਥਮ ਖੱਜਲ ਹੋਣ ਤੇ ਬਚ ਜਾਏ। ਔਰ ਯੋ ਕਹਿ ਲਓ, ਕਈ ਬੰਦੇ ਤਾਂ ਬੇਚਾਰੇ ਮੇਰੇ ਕਨੈਕਟਿੰਗ ਫਲਾਈਟਾਂ ਮਾ ਲਟਕਦੇ ਆਵਾਂ, ਯੋ 48-48 ਘੰਟੇ ਜਹਾਜ਼ਾਂ ਮੇਂ ਫਿਰੀ ਜਾਂ ਬੇਚਾਰੇ, ਉਰਾ ਕਾ ਫੇਰ ਇਹਨੂੰ ਬਰੰਗ ਚਿੱਠੀ ਕੀ ਤਰ੍ਹਾਂ ਮੋੜਦਾ। ਫਿਰ ਬੇਚਾਰਾ ਯੋ ਕਹਿ ਲਓ ਵੀ ਇਹ ਪਾਟੇ ਕੂਲਚੇ ਵਰਗਾ ਮੂੰਹ ਕਰਕੇ ਅਗਲਾ ਮੁੜ ਜਾ ਪਿੱਛੇ ਨੂੰ, ਕਿਆ ਫਾਇਦਾ। ਇਸ ਕਰਕੇ ਕਾਗਜ਼ ਪੂਰੇ ਲੈ ਕੇ ਆਓ, ਮੈਂ ਤਾਂ ਤੁਹਾਨੂੰ ਯੋ ਹੀ ਸਲਾਹ ਦੇ ਸਕਾਂ ਵੀਰ। ਚੰਗਾ ਜੀ, ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।